ਦੋਸਤੋ, ਪੰਜਾਬ ਦੇ ਪਟਿਆਲਾ ਸ਼ਹਿਰ ਵਿੱਚ ਇੱਕ ਨਵੀਂ SP ਸਾਹਿਬਾ ਕਵਿਤਾ ਕੌਰ ਦੀ ਨਿਯੁਕਤੀ ਹੁੰਦੀ ਹੈ। ਕਵਿਤਾ ਕੌਰ ਆਪਣੀ ਇਮਾਨਦਾਰੀ ਲਈ ਬਹੁਤ ਮਸ਼ਹੂਰ ਸੀ। ਜਿੱਥੇ ਵੀ ਜਾਂਦੀ, ਆਪਣੀ ਇਮਾਨਦਾਰੀ ਕੰਮ ਨਾਲ ਸਭ ਦਾ ਦਿਲ ਜਿੱਤ ਲੈਂਦੀ। ਉਹਨਾਂ ਦੀ ਇਮਾਨਦਾਰੀ ਦੇ ਚਰਚੇ ਚਾਰੇ ਪਾਸੇ ਫੈਲਦੇ ਹੈ। ਉਹਨਾਂ ਦੀ ਪੋਸਟਿੰਗ ਦੇ ਇੱਕ ਦਿਨ ਬਾਅਦ ਉਹਨਾਂ ਦਾ ਛੋਟਾ ਭਰਾ ਉਹਨਾਂ ਨੂੰ ਮਿਲਣ ਆਉਂਦਾ ਹੈ। ਉਸ ਦੇ ਭਰਾ ਦਾ ਵਿਆਹ ਹੋਣ ਵਾਲਾ ਸੀ। ਉਹ ਆਪਣੀ ਭੈਣ ਨੂੰ ਵਿਆਹ ਵਿੱਚ ਆਪਣੇ ਨਾਲ ਲੈ ਜਾਣਾ ਚਾਹੁੰਦਾ ਸੀ। SP ਸਾਹਿਬਾ ਦਾ ਪੂਰਾ ਪਰਿਵਾਰ ਅਜੇ ਤੱਕ ਪਟਿਆਲਾ ਸ਼ਿਫਟ ਨਹੀਂ ਹੋਇਆ ਸੀ। ਕਵਿਤਾ ਕੌਰ ਆਪਣੇ ਭਰਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਵੀਰ, ਕੋਈ ਗੱਲ ਨਹੀਂ, ਤੂੰ ਵਿਆਹ ਕਰ ਲੈ, ਮੈਂ ਬਾਅਦ ਵਿੱਚ ਕਿਸੇ ਦਿਨ ਆ ਕੇ ਤੈਨੂੰ ਮਿਲ ਲਵਾਂਗੀ। ਪਰ ਉਹਨਾਂ ਦਾ ਭਰਾ ਕਹਿੰਦਾ ਹੈ, ਨਹੀਂ ਭੈਣੇ, ਜੇ ਤੁਸੀਂ ਵਿਆਹ ਵਿੱਚ ਨਾ ਆਏ ਤਾਂ ਮੈਂ ਬਿਲਕੁਲ ਵੀ ਵਿਆਹ ਨਹੀਂ ਕਰਾਂਗਾ। ਭਰਾ ਭੈਣ ਵਿੱਚ ਬਹੁਤ ਪਿਆਰ ਸੀ। ਇਸੇ ਵਜ੍ਹਾ ਨਾਲ SP ਸਾਹਿਬਾ ਆਪਣੀ ਬੀਜੀ ਜ਼ਿੰਦਗੀ ਦੇ ਬਾਵਜੂਦ ਵੀ ਵਿਆਹ ਵਿੱਚ ਜਾਣ ਲਈ ਰਾਜ਼ੀ ਹੋ ਜਾਂਦੀ ਹੈ। ਉਹ ਆਪਣੇ ਭਰਾ ਨੂੰ ਕਹਿੰਦੀ ਹੈ, ਠੀਕ ਹੈ ਭਰਾ, ਤੂੰ ਚਿੰਤਾ ਨਾ ਕਰ, ਮੈਂ ਜ਼ਰੂਰ ਤੇਰੇ ਵਿਆਹ ਵਿੱਚ ਆਵਾਂਗੀ। ਇਹ ਸੁਣ ਕੇ ਉਹਦਾ ਭਰਾ ਮੰਨ ਜਾਂਦਾ ਹੈ। ਸ਼ਾਮ ਨੂੰ ਆਪਣੇ ਭਰਾ ਨਾਲ ਗੱਲ ਕਰਨ ਤੋਂ ਬਾਅਦ ਉਹ ਆਪਣੇ ਘਰ ਚਲਾ ਜਾਂਦਾ ਹੈ। SP ਸਾਹਿਬਾ ਨੇ ਕਹਿ ਦਿੱਤਾ ਸੀ, ਠੀਕ ਹੈ, ਕੱਲ੍ਹ ਸ਼ਾਮ ਨੂੰ ਮੈਂ ਤੇਰੇ ਇੱਥੇ ਆ ਜਾਵਾਂਗੀ, ਤੂੰ ਕੋਈ ਚਿੰਤਾ ਨਾ ਕਰੀਂ। ਅਗਲੇ ਦਿਨ ਸਵੇਰੇ ਸਵੇਰੇ SP ਸਾਹਿਬਾ ਉੱਠ ਕੇ ਵਿਆਹ ਵਿੱਚ ਜਾਣ ਲਈ ਤਿਆਰੀ ਕਰਨ ਲੱਗਦੀ ਹੈ। ਉਹ ਸੋਚਦੀ ਹੈ, ਮੈਂ ਵਿਆਹ ਵਿੱਚ ਤਾਂ ਜਾ ਰਹੀ ਹਾਂ, ਚੰਗੇ ਕੱਪੜੇ ਵੀ ਹੋਣੇ ਚਾਹੀਦੇ ਹਨ। ਇਹ ਸੋਚ ਕੇ ਉਹ ਨਿੱਜੀ ਗੱਡੀ ਲੈਂਦੀ ਹੈ ਤੇ ਸਧਾਰਨ ਕੱਪੜਿਆਂ ਵਿੱਚ ਬਾਜ਼ਾਰ ਵਿੱਚ ਕੱਪੜਿਆਂ ਦੀ ਖਰੀਦਦਾਰੀ ਕਰਨ ਨਿਕਲ ਜਾਂਦੀ ਹੈ। ਪਹਿਲਾਂ SP ਸਾਹਿਬਾ ਕਈ ਵੱਡੀਆਂ ਵੱਡੀਆਂ ਦੁਕਾਨਾਂ 'ਤੇ ਜਾਂਦੀ ਹੈ, ਪਰ ਉਹਨਾਂ ਨੂੰ ਕੋਈ ਵੀ ਸੂਟ ਪਸੰਦ ਨਹੀਂ ਆਉਂਦਾ। ਐਵੇਂ ਘੁੰਮਦੇ ਘੁੰਮਦੇ ਉਹ ਇੱਕ ਹੋਰ ਦੁਕਾਨ 'ਤੇ ਪਹੁੰਚ ਜਾਂਦੀ ਹੈ, ਜਿਹਦਾ ਨਾਂ ਸੀ ਸੁਰੇਸ਼ ਸੂਟ ਭੰਡਾਰ। ਉੱਥੇ ਪਹੁੰਚ ਕੇ ਉਹ ਸੂਟ ਵੇਖਣ ਲੱਗਦੀ ਹੈ। ਘਰੋਂ ਨਿਕਲੇ ਉਹਨੂੰ 2-3 ਘੰਟੇ ਹੋ ਚੁੱਕੇ ਸੀ, ਪਰ ਅਜੇ ਤੱਕ ਕੋਈ ਸੂਟ ਪਸੰਦ ਨਹੀਂ ਆਇਆ ਸੀ। ਅੰਤ ਵਿੱਚ ਸੁਰੇਸ਼ ਸੂਟ ਭੰਡਾਰ ਵਿੱਚ ਉਹਨਾਂ ਨੂੰ ਇੱਕ ਸੂਟ ਪਸੰਦ ਆਉਂਦਾ ਹੈ। SP ਸਾਹਿਬਾ ਉਸ ਦੁਕਾਨਦਾਰ ਤੋਂ ਉਸ ਸੂਟ ਦਾ ਭਾਅ ਕਰਨ ਲੱਗਦੀ ਹੈ। ਦੁਕਾਨਦਾਰ ਕਹਿੰਦਾ ਹੈ, ਮੈਡਮ, ਸਾਡੀ ਦੁਕਾਨ ਦਾ ਇੱਕੋ ਹੀ ਰੇਟ ਹੈ, ਤੁਸੀਂ ਬਾਹਰ ਬੋਰਡ 'ਤੇ ਦੇਖਿਆ ਹੋਣਾ, ਇਹ ਸੂਟ 3500 ਰੁਪਏ ਦਾ ਹੈ। SP ਸਾਹਿਬਾ ਸੂਟ ਦੇਖ ਚੁੱਕੀ ਸੀ ਤੇ ਕਹਿੰਦੀ ਹੈ, ਠੀਕ ਹੈ, ਕੋਈ ਗੱਲ ਨਹੀਂ। ਉਹ ਆਪਣੇ ਕੋਲੋਂ 3500 ਰੁਪਏ ਕੱਢ ਕੇ ਦੁਕਾਨਦਾਰ ਨੂੰ ਦੇ ਦਿੰਦੀ ਹੈ। ਦੁਕਾਨਦਾਰ ਉਹਨਾਂ ਨੂੰ ਪੈਸਿਆਂ ਨੂੰ ਗਿਣਦਾ ਹੈ, ਗਿਣਨ ਤੋਂ ਬਾਅਦ ਆਪਣੇ ਕੋਲ ਰੱਖ ਲੈਂਦਾ ਹੈ। ਇਸ ਤੋਂ ਬਾਅਦ ਉਹ ਸੂਟ ਨੂੰ ਪੈਕ ਕਰਕੇ SP ਸਾਹਿਬਾ ਨੂੰ ਦੇ ਦਿੰਦਾ ਹੈ। SP madam ਖੁਸ਼ੀ-ਖੁਸ਼ੀ ਉੱਥੋਂ ਮੁੜਨ ਲੱਗਦੀ ਹੈ, ਕਿਉਂਕਿ ਉਹਨਾਂ ਨੂੰ ਜੋ ਚਾਹੀਦਾ ਸੀ ਉਹ ਮਿਲ ਗਿਆ ਸੀ। ਦੁਕਾਨ ਤੋਂ ਬਾਹਰ ਨਿਕਲਣ ਤੋਂ ਬਾਅਦ SP ਸਾਹਿਬਾ ਬਾਜ਼ਾਰ ਵਿੱਚ ਹੋਰ ਵੀ ਸਮਾਨ ਖਰੀਦਣ ਲੱਗਦੀ ਹੈ। ਜਦੋਂ ਦੂਜੀ ਦੁਕਾਨ ਵਿੱਚ ਖਰੀਦਦਾਰੀ ਕਰ ਰਹੀ ਸੀ, ਉਸੇ ਦੌਰਾਨ ਉਹਨਾਂ ਦਾ ਥੈਲਾ ਉਹਨਾਂ ਦੀ ਜਿਹਦੇ ਵਿੱਚ ਉਹਨਾਂ ਦਾ ਸੂਟ ਰੱਖਿਆ ਸੀ ਹੇਠਾਂ ਗਿਰ ਜਾਂਦਾ ਹੈ। ਸੂਟ ਬਾਹਰ ਨਿਕਲ ਆਉਂਦਾ ਹੈ। ਸੂਟ ਨੂੰ ਦੇਖਦੇ SP ਸਾਹਿਬਾ ਉਹਦੇ ਵਿੱਚ ਇੱਕ ਕਮੀ ਦਿਖਦੀ ਹੈ। ਉਹਦੇ ਵਿੱਚ ਧਾਗਿਆਂ ਦੇ ਗੁੱਛੇ ਬਣੇ ਹੋਏ ਸੀ, ਜੋ ਕੱਪੜੇ ਦੀ ਕੁਆਲਿਟੀ ਨੂੰ ਖਰਾਬ ਕਰ ਰਹੇ ਸੀ। SP madam ਉਸੇ ਦੁਕਾਨ ਵਿੱਚ ਸੂਟ ਨੂੰ ਫੈਲਾ ਕੇ ਦੇਖਦੀ ਹੈ। ਐਸੇ ਤਰ੍ਹਾਂ ਸੂਟ ਵਿੱਚ ਕਈ ਥਾਂ ਤੇ ਐਸੇ ਤਰ੍ਹਾਂ ਧਾਗਿਆਂ ਦੇ ਗੁੱਛੇ ਬਣੇ ਹੋਏ ਸੀ, ਜਿਹਦੇ ਨਾਲ ਉਹ ਸੂਟ ਸੋਹਣਾ ਨਹੀਂ ਲੱਗ ਰਿਹਾ ਸੀ। ਇਸ ਤੋਂ ਬਾਅਦ SP madam ਉਸ ਦੁਕਾਨ ਤੋਂ ਜੋ ਸਮਾਨ ਖਰੀਦਣਾ ਸੀ, ਉਸ ਨੂੰ ਖਰੀਦ ਕੇ ਦੁਬਾਰਾ ਸੁਰੇਸ਼ ਸੂਟ ਭੰਡਾਰ ਤੇ ਪਹੁੰਚ ਜਾਂਦੀ ਹੈ। ਉੱਥੇ ਪਹੁੰਚ ਕੇ ਦੁਕਾਨਦਾਰ ਨੂੰ ਸੂਟ ਦਿਖਾਉਂਦੀ ਹੈ ਤੇ ਕਹਿੰਦੀ ਹੈ, ਇਹ ਸੂਟ ਰੱਖ ਲਿਓ, ਮੈਨੂੰ ਕੋਈ ਦੂਜਾ ਸੂਟ ਦਿਖਾਓ। ਦੁਕਾਨਦਾਰ ਥੋੜ੍ਹੇ ਨਖਰੇ ਜਿਹੇ ਕਰਦਾ ਹੋਇਆ ਪਰ ਮਜਬੂਰੀ ਵਿੱਚ ਦੂਜੇ ਸੂਟ ਦਿਖਾਉਣ ਲੱਗਦਾ ਹੈ। ਅਜੇ ਤੱਕ ਦੁਕਾਨਦਾਰ ਨੂੰ ਨਹੀਂ ਪਤਾ ਸੀ ਇਹ ਇੱਥੋਂ ਦੀ SP ਸਾਹਿਬ ਹੈ। SP madam ਨੇ ਵੀ ਇਹ ਗੱਲ ਜ਼ਾਹਿਰ ਨਹੀਂ ਕੀਤੀ ਸੀ। ਇਸ ਤੋਂ ਬਾਅਦ SP madam ਕਾਫੀ ਦੇਰ ਤੱਕ ਦੁਕਾਨ ਦੇ ਅੰਦਰ ਸੂਟ ਲੱਭਦੀ ਰਹਿੰਦੀ ਹੈ, ਪਰ SP madam ਨੂੰ ਕੋਈ ਵੀ ਸੂਟ ਪਸੰਦ ਨਹੀਂ ਆਉਂਦਾ। ਜਦੋਂ ਉਹਨਾਂ ਨੂੰ ਕੋਈ ਸੂਟ ਪਸੰਦ ਨਾ ਆਇਆ ਤਾਂ ਦੁਕਾਨਦਾਰ ਨੂੰ ਕਹਿੰਦੀ ਹੈ, ਅੰਕਲ ਜੀ, ਤੁਹਾਡੇ ਇੱਥੇ ਕੋਈ ਵੀ ਵਧੀਆ ਸੂਟ ਮੈਨੂੰ ਪਸੰਦ ਨਹੀਂ ਆ ਰਿਹਾ, ਤੁਸੀਂ ਇੱਦਾਂ ਕਰੋ, ਮੈਨੂੰ ਪੈਸੇ ਵਾਪਸ ਦੇ ਦਿਓ, ਮੈਂ ਕਿਸੇ ਹੋਰ ਦੁਕਾਨ ਤੋਂ ਦੇਖ ਲਵਾਂਗੀ। ਤਾਂ ਦੁਕਾਨਦਾਰ ਪੈਸੇ ਵਾਪਸ ਕਰਨ ਤੋਂ ਮਨਾ ਕਰ ਦਿੰਦਾ ਹੈ। ਦੁਕਾਨ ਵਿੱਚ ਲੱਗੇ ਇੱਕ ਛੋਟੇ ਜਿਹੇ ਪਰਚੇ ਵੱਲ ਇਸ਼ਾਰਾ ਕਰਦਾ ਹੈ, ਜਿਹਦੇ ਤੇ ਲਿਖਿਆ ਸੀ, ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਏਗਾ, ਕੇਵਲ ਬਦਲਿਆ ਜਾਏਗਾ। SP madam ਇਹ ਸੁਣ ਕੇ ਹੈਰਾਨ ਹੋ ਜਾਂਦੀ ਹੈ। ਉਹ ਕਹਿੰਦੀ ਹੈ, ਅੰਕਲ ਠੀਕ ਹੈ, ਪਰ ਮੈਂ 3500 ਦਾ ਸੂਟ ਖਰੀਦਿਆ ਹੈ, ਉਸ ਦੇ ਵਿੱਚ ਕਮੀਆਂ ਨਿਕਲੀਆਂ, ਇਹਦੇ ਵਿੱਚ ਤੁਹਾਡੀ ਵੀ ਤਾਂ ਗਲਤੀ ਹੈ। ਦੁਕਾਨਦਾਰ ਜਵਾਬ ਦਿੰਦਾ ਹੈ, ਮੈਡਮ ਬਹਿਸ ਨਾ ਕਰੋ, ਸਾਡੇ ਇੱਥੇ ਦਾ ਆਹੀ ਨਿਯਮ ਹੈ, ਅਸੀਂ ਇਸ ਨੂੰ ਤੋੜ ਨਹੀਂ ਸਕਦੇ। SP madam ਕਹਿੰਦੀ ਹੈ, ਠੀਕ ਹੈ, ਵਿਕਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ, ਪਰ ਮੈਂ ਇਸ ਨੂੰ ਅਜੇ ਤੱਕ ਆਪਣੇ ਘਰ ਨਹੀਂ ਲੈ ਕੇ ਗਈ ਹਾਂ, ਇੱਥੇ ਹੀ ਬਸ ਸਾਈਡ ਦੀ ਦੁਕਾਨ 'ਤੇ ਗਈ ਸੀ, ਉੱਥੇ ਹੀ ਮੈਨੂੰ ਇਹ ਕਮੀ ਦਿਖ ਗਈ ਤੇ ਇਸ ਨੂੰ ਵਾਪਸ ਕਰਨ ਵਿੱਚ ਕੀ ਬੁਰਾਈ ਹੈ। ਪਰ ਦੁਕਾਨਦਾਰ ਆਪਣੀ ਗੱਲ 'ਤੇ ਅੜਿਆ ਰਹਿੰਦਾ ਹੈ ਤੇ ਕਹਿੰਦਾ ਹੈ, ਨਹੀਂ ਮੈਡਮ, ਇਹ ਸੂਟ ਵਾਪਸ ਨਹੀਂ ਹੋਵੇਗਾ, ਤੁਸੀਂ ਚਾਹੇ ਜੋ ਮਰਜ਼ੀ ਕਰ ਲਿਓ। ਇਸ ਤੋਂ ਬਾਅਦ SP madam ਕਹਿੰਦੀ ਹੈ, ਨਹੀਂ, ਇਹ ਸੂਟ ਤੁਹਾਨੂੰ ਵਾਪਸ ਕਰਨਾ ਹੋਏਗਾ, ਵਰਨਾ ਮੈਂ ਇੱਥੋਂ ਜਾਣ ਨਹੀਂ ਵਾਲੀ। ਐਦਾਂ ਕਹਿ ਕੇ ਉਹ ਦੁਕਾਨ ਦੇ ਵਿੱਚ ਹੀ ਬਹਿ ਜਾਂਦੀ ਹੈ ਤੇ ਸੂਟ ਵਾਪਸ ਕਰਨ ਲਈ ਬੇਨਤੀ ਕਰਨ ਲੱਗਦੀ ਹੈ। ਜਦੋਂ ਦੁਕਾਨਦਾਰ ਦੇਖਦਾ ਹੈ ਇਹ ਔਰਤ ਆਪਣੀ ਗੱਲ ਤੇ ਅੜੀ ਹੋਈ ਹੈ, ਇੱਥੋਂ ਜਾਣ ਵਾਲੀ ਨਹੀਂ ਹੈ, ਤਾਂ ਪੁਲਿਸ ਨੂੰ ਫੋਨ ਕਰਨ ਦੀ ਧਮਕੀ ਦਿੰਦਾ ਹੈ। ਉਹ ਕਹਿੰਦਾ ਹੈ, ਜਾਂ ਤਾਂ ਤੁਸੀਂ ਇੱਥੋਂ ਚਲੇ ਜਾਓ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾ ਕੇ ਤੁਹਾਨੂੰ ਅੰਦਰ ਕਰਵਾ ਦਿਆਂਗਾ। ਤੁਸੀਂ ਇੱਥੇ ਮੇਰੇ ਨਾਲ ਗਲਤ ਕਰ ਰਹੇ ਹੋ, ਇੱਥੇ CCTV ਕੈਮਰੇ ਵੀ ਲੱਗੇ ਹੋਏ ਨੇ, ਜਦੋਂ ਤੁਸੀਂ ਇੱਕ ਵਾਰ ਸਮਾਨ ਖਰੀਦ ਲਿਆ ਤਾਂ ਇਹ ਵਾਪਸ ਨਹੀਂ ਹੋਵੇਗਾ। ਜੇ ਤੁਹਾਨੂੰ ਇਸ ਦੇ ਬਦਲੇ ਵਿੱਚ ਕੁਝ ਹੋਰ ਚਾਹੀਦਾ ਹੈ, ਤੁਸੀਂ ਲੈ ਸਕਦੇ ਹੋ, ਪਰ ਪੈਸੇ ਵਾਪਸ ਨਹੀਂ ਹੋਣਗੇ। SP madam police ਦਾ ਨਾਮ ਸੁਣ ਕੇ ਮੁਸਕਰਾਉਂਦੀ ਹੈ ਤੇ ਕਹਿੰਦੀ ਹੈ, ਠੀਕ ਹੈ, ਤੁਸੀਂ ਪੁਲਿਸ ਨੂੰ ਬੁਲਾ ਲਿਓ, ਕੋਈ ਗੱਲ ਨਹੀਂ, ਉਹ ਆ ਕੇ ਸਾਡਾ ਫੈਸਲਾ ਕਰ ਦੇਵੇਗੀ ਕਿ ਤੁਸੀਂ ਮੈਨੂੰ ਪੈਸੇ ਵਾਪਸ ਦਿਓਗੇ ਜਾਂ ਨਹੀਂ। ਦੁਕਾਨਦਾਰ ਜੋ ਸੋਚ ਰਿਹਾ ਸੀ ਪੁਲਿਸ ਬੁਲਾਉਣ ਨਾਲ ਮਾਮਲਾ ਸੁਲਝ ਜਾਏਗਾ, ਪੁਲਿਸ ਨੂੰ ਫੋਨ ਕਰਦਾ ਹੈ ਤੇ ਆਪਣੀ ਸਮੱਸਿਆ ਦੱਸ ਕੇ ਉਹਨਾਂ ਨੂੰ ਦੁਕਾਨ ਤੇ ਬੁਲਾ ਲੈਂਦਾ ਹੈ। ਇਸ ਤੋਂ ਬਾਅਦ SP madam ਸੋਚਣ ਲੱਗਦੀ ਹੈ, ਆਉਣ ਦਿਓ ਪੁਲਿਸ ਨੂੰ, ਆਉਂਦੇ ਉਹ ਮੈਨੂੰ ਪਛਾਣ ਲੈਣਗੇ, ਫਿਰ ਇਸ ਦੁਕਾਨਦਾਰ ਨੂੰ ਲੜ ਕੇ ਮੇਰੇ ਪੈਸੇ ਵਾਪਸ ਦਵਾ ਦੇਣਗੇ। ਇਸੇ ਵਜ੍ਹਾ ਨਾਲ ਉਹਨਾਂ ਨੇ ਅਜੇ ਤੱਕ ਇਹ ਜ਼ਾਹਿਰ ਨਹੀਂ ਕੀਤਾ ਸੀ ਉਹ SP ਹਨ, ਕਿਉਂਕਿ ਉਹ ਦੇਖਣਾ ਚਾਹੁੰਦੀ ਸੀ ਪੁਲਿਸ ਵਾਲੇ ਇੱਥੇ ਕਿੱਦਾਂ ਦਾ ਵਿਵਹਾਰ ਕਰਦੇ ਹਨ, ਉਹਨਾਂ ਨੂੰ ਪਛਾਣਦੇ ਹਾਂ ਜਾਂ ਨਹੀਂ। ਥੋੜ੍ਹੀ ਦੇਰ ਬਾਅਦ ਪੁਲਿਸ ਵਾਲੇ ਦੁਕਾਨ ਤੇ ਪਹੁੰਚ ਜਾਂਦੇ ਹਨ, ਦੁਕਾਨਦਾਰ ਨਾਲ ਗੱਲ ਕਰਨ ਲੱਗਦੇ ਹਨ। ਦੁਕਾਨਦਾਰ ਉਹਨਾਂ ਨੂੰ ਇੱਕ ਪਾਸੇ ਲੈ ਜਾਂਦਾ ਹੈ, ਚੁਪਕੇ ਨਾਲ ਰਿਸ਼ਵਤ ਦਿੰਦਾ ਹੈ। ਪੁਲਿਸ ਵਾਲਾ ਇਮਾਨਦਾਰੀ ਨਾਲ ਆਪਣਾ ਕੰਮ ਕਰਨ ਦੀ ਬਜਾਏ ਇਸ ਔਰਤ ਨਾਲ ਬਦਤਮੀਜ਼ੀ ਕਰਨ ਲੱਗਦਾ ਹੈ ਤੇ ਧਮਕਾਉਣ ਲੱਗਦਾ ਹੈ। ਕਹਿੰਦਾ ਹੈ, ਵੈਸੇ ਤਾਂ ਤੁਸੀਂ ਪੜ੍ਹੇ ਲਿਖੇ ਲੱਗਦੇ ਹੋ, ਪਰ ਇਸ ਤਰ੍ਹਾਂ ਦੇ ਕੰਮ ਕਰਦੇ ਹੋ ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਦੋਂ ਦੁਕਾਨ ਤੇ ਲਿਖਿਆ ਹੈ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ, ਤਾਂ ਤੁਸੀਂ ਇਸ ਨੂੰ ਵਾਪਸ ਕਿਵੇਂ ਕਰਵਾ ਸਕਦੇ ਹੋ?
ਇਹ ਸਭ ਸੁਣ ਕੇ SP madam ਹੈਰਾਨ ਰਹਿ ਜਾਂਦੀ ਹੈ। ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਦੁਕਾਨਦਾਰ ਦੀ ਗਲਤੀ ਸੀ, ਕਿਉਂਕਿ ਸੂਟ ਵਿੱਚ ਨੁਕਸ ਸੀ। ਕੋਈ ਵੀ ਬੰਦਾ ਇੰਨੀ ਕੀਮਤ ਵਿੱਚ ਨੁਕਸ ਵਾਲਾ ਸੂਟ ਕਿਉਂ ਲਵੇਗਾ? ਦੁਕਾਨਦਾਰ ਨੂੰ ਜਾਂ ਤਾਂ ਸੂਟ ਵਾਪਸ ਲੈਣਾ ਚਾਹੀਦਾ ਜਾਂ ਕਿਸੇ ਤਰ੍ਹਾਂ ਦਾ ਸਮਝੌਤਾ ਕਰਨਾ ਚਾਹੀਦਾ ਸੀ। ਜੇਕਰ ਉਹ ਸਮਝੌਤਾ ਨਹੀਂ ਕਰ ਸਕਦਾ ਤਾਂ ਪੈਸੇ ਵਾਪਸ ਦੇਣੇ ਚਾਹੀਦੇ ਸੀ। ਇਹ ਸਭ ਦੇਖ ਕੇ SP ਸਾਹਿਬਾ ਹੈਰਾਨ ਹੋ ਜਾਂਦੀ ਹੈ, ਖਾਸ ਕਰਕੇ ਇਸ ਗੱਲ ਤੋਂ ਕਿ ਪੁਲਿਸ ਵਾਲੇ ਉਲਟਾ ਉਹਨੂੰ ਹੀ ਦੋਸ਼ ਦੇ ਰਹੇ ਹਨ, ਇਹ ਵੀ ਨਹੀਂ ਪਛਾਣ ਰਹੇ ਕਿ ਉਹ ਉੱਥੋਂ ਦੀ SP ਹੈ। SP ਸਾਹਿਬਾ ਇਸ ਖੇਡ ਨੂੰ ਜਾਰੀ ਰੱਖਣਾ ਚਾਹੁੰਦੀ ਸੀ, ਇਸ ਲਈ ਉਹ ਥਾਣੇਦਾਰ ਨੂੰ ਸਮਝਾਉਣ ਲੱਗਦੀ ਹੈ। ਉਹ ਕਹਿੰਦੀ ਹੈ, ਸਾਹਿਬ ਮੈਂ ਕਿੱਥੇ ਗਲਤ ਹਾਂ? ਇੱਥੇ ਦੁਕਾਨਦਾਰ ਗਲਤ ਹੈ, ਤੁਹਾਨੂੰ ਇਸ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ, ਮੇਰੇ ਪੈਸੇ ਵਾਪਸ ਕਰਵਾ ਦਿਓ। ਇਹ ਸੂਟ ਵਿੱਚ ਨੁਕਸ ਹੈ ਤਾਂ ਮੈਂ ਇਸ ਨੂੰ ਕਿਉਂ ਲਵਾਂਗੀ? ਦੁਕਾਨਦਾਰ ਵਿਚਾਲੇ ਬੋਲਦਾ ਹੈ, ਸਾਹਿਬ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸੂਟ ਦਿਖਾ ਕੇ ਮੁੱਲ ਭਾਅ ਕੀਤਾ ਸੀ, ਇਹਨਾਂ ਨੇ ਪੈਸੇ ਦੇ ਕੇ ਸੂਟ ਲਿਆ ਤੇ ਚਲੇ ਗਏ, ਹੁਣ ਇਹ ਵਾਪਸ ਆਏ ਨੇ, ਹੋ ਸਕਦਾ ਹੈ ਇਹ ਸੂਟ ਬਦਲ ਕੇ ਲੈ ਕੇ ਆਏ ਹੋਣ। SP ਸਾਹਿਬਾ ਨੂੰ ਇਹ ਸੁਣ ਕੇ ਗੁੱਸਾ ਤਾਂ ਬਹੁਤ ਆਇਆ, ਪਰ ਉਹ ਅਜੇ ਦੇਖਣਾ ਚਾਹੁੰਦੀ ਸੀ ਮਾਮਲਾ ਕਿਵੇਂ ਅੱਗੇ ਵੱਧਦਾ ਹੈ। ਤਾਂ ਉਹ ਥਾਣੇਦਾਰ ਨੂੰ ਕਹਿੰਦੀ ਹੈ, ਸਾਹਿਬ ਜੀ ਦੇਖੋ ਆਹ ਉਹੀ ਸੂਟ ਹੈ, ਇਹ ਉਸੇ ਦੁਕਾਨ ਦਾ ਥੈਲਾ ਹੈ। SP ਸਾਹਿਬਾ ਕਹਿੰਦੀ ਹੈ, ਜੇ ਤੁਹਾਨੂੰ ਭਰੋਸਾ ਨਹੀਂ ਹੈ ਤਾਂ ਸਾਈਡ ਵਾਲੀ ਦੁਕਾਨ ਤੱਕ ਮੈਂ ਗਈ ਹਾਂ, ਤੁਸੀਂ ਇੱਥੋਂ ਦੇ CCTV ਕੈਮਰੇ ਦੀ ਰਿਕਾਰਡਿੰਗ ਕੱਢ ਸਕਦੇ ਹੋ। ਥਾਣੇਦਾਰ ਜੋ ਮਾਮਲੇ ਨੂੰ ਛੇਤੀ ਤੋਂ ਛੇਤੀ ਖਤਮ ਕਰਨਾ ਚਾਹੁੰਦਾ ਹੈ, SP ਸਾਹਿਬਾ 'ਤੇ ਚੀਕਣ ਲੱਗਦਾ ਹੈ। ਉਹ ਕਹਿੰਦਾ ਹੈ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਦੇਖਣ ਤੋਂ ਤਾਂ ਤੁਸੀਂ ਪੜ੍ਹੇ ਲਿਖੇ ਲੱਗ ਰਹੇ ਹੋ, ਫਿਰ ਵੀ ਇੱਦਾਂ ਦੇ ਕੰਮ ਕਰ ਰਹੇ ਹੋ। ਹੋ ਸਕਦਾ ਤੁਸੀਂ ਸੂਟ ਬਦਲ ਦਿੱਤਾ ਹੋਵੇ ਜਿਵੇਂ ਦੁਕਾਨਦਾਰ ਕਹਿ ਰਿਹਾ ਹੈ। ਜੇ ਤੁਸੀਂ ਜ਼ਿਆਦਾ ਪਰੇਸ਼ਾਨ ਕੀਤਾ ਤਾਂ ਮੈਂ ਤੁਹਾਨੂੰ ਗ੍ਰਿਫਤਾਰ ਕਰ ਲਵਾਂਗਾ। ਇਹ ਸੁਣ ਕੇ SP ਸਾਹਿਬਾ ਗੁੱਸੇ ਵਿੱਚ ਆ ਜਾਂਦੀ ਹੈ, ਫਿਰ ਚੁੱਪ ਰਹਿੰਦੀ ਹੈ। ਉਹ ਕਹਿੰਦੀ ਹੈ, ਠੀਕ ਹੈ ਸਾਹਿਬ, ਜੇ ਇੱਦਾਂ ਦੀ ਗੱਲ ਹੈ ਤੁਸੀਂ ਮੈਨੂੰ ਅੰਦਰ ਬੰਦ ਕਰ ਦਿਓ, ਮੈਂ ਵੀ ਤਾਂ ਦੇਖਾਂ ਤੁਸੀਂ ਮੈਨੂੰ ਬਿਨਾਂ ਵਜ੍ਹਾ ਕਿਵੇਂ ਬੰਦ ਕਰ ਸਕਦੇ ਹੋ। ਇਹ ਗੱਲ ਸੁਣ ਕੇ ਥਾਣੇਦਾਰ ਚੁੱਪ ਹੋ ਜਾਂਦਾ ਹੈ, ਪਰ ਉਹ ਆਪਣੇ ਹੌਲਦਾਰ ਨੂੰ ਕਹਿੰਦਾ ਹੈ, ਇਸ ਨੂੰ ਫੜ ਕੇ ਜੀਪ 'ਚ ਬਿਠਾਓ, ਇਸ ਨੂੰ ਲੈ ਕੇ ਚੱਲਦੇ ਹਾਂ। ਪਰ ਤਾਂ ਹੀ SP ਸਾਹਿਬਾ ਕਹਿੰਦੀ ਹੈ, ਤੁਸੀਂ ਵੈਸੇ ਤਾਂ ਕਾਨੂੰਨ ਦੇ ਰੱਖਿਅਕ ਹੋ, ਪਰ ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿਸੇ ਔਰਤ ਨੂੰ ਗ੍ਰਿਫਤਾਰ ਕਰਦੇ ਟਾਈਮ ਇੱਕ ਮਹਿਲਾ ਪੁਲਿਸ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਹੀ ਤੁਸੀਂ ਔਰਤ ਨੂੰ ਗ੍ਰਿਫਤਾਰ ਕਰ ਸਕਦੇ ਹੋ। ਹੁਣ ਇਹ ਗੱਲ ਸੁਣ ਕੇ ਜੋ ਥਾਣੇਦਾਰ ਹੁੰਦਾ ਹੈ ਉਹ ਹੋਰ ਵੀ ਚਿੜ ਜਾਂਦਾ ਹੈ। ਅਜੇ ਤੱਕ ਉਹ ਥੋੜ੍ਹੀ ਜਿਹੀ ਭੀੜ ਇਕੱਠੀ ਹੋਈ ਸੀ, ਇਸੇ ਵਜ੍ਹਾ ਨਾਲ ਥਾਣੇਦਾਰ ਆਪਣੀਆਂ ਭਾਵਨਾ 'ਤੇ ਕਾਬੂ ਪਾਉਂਦਾ ਹੈ ਅਤੇ ਮਹਿਲਾ ਕਾਂਸਟੇਬਲ ਨੂੰ ਬੁਲਾਉਂਦਾ ਹੈ। ਹੁਣ ਜਿਵੇਂ ਉਹ ਮਹਿਲਾ ਕਾਂਸਟੇਬਲ ਆਉਂਦੀ ਹੈ, ਉਸ ਤੋਂ ਬਾਅਦ ਉਹ SP ਸਾਹਿਬਾ ਨੂੰ ਫੜ ਕੇ ਜੀਪ ਵਿੱਚ ਬਿਠਾ ਲੈਂਦੀ ਹੈ। ਬਾਜ਼ਾਰ ਦੇ ਅੰਦਰ ਸਾਰੇ ਲੋਕ ਇਹ ਸਭ ਕੁਝ ਦੇਖ ਰਹੇ ਸੀ। ਹੁਣ ਪੁਲਿਸ ਦੇ ਸਾਹਮਣੇ ਭਲਾ ਕੌਣ ਬੋਲੇ, ਇਹ ਸੋਚ ਕੇ ਸਭ ਲੋਕ ਚੁੱਪ ਰਹਿੰਦੇ ਹਨ। SP ਸਾਹਿਬਾ ਨੂੰ ਉੱਥੇ ਬਿਠਾ ਕੇ ਥਾਣੇ ਤੱਕ ਲਿਜਾਇਆ ਜਾਂਦਾ ਹੈ। ਜਿਵੇਂ SP ਸਾਹਿਬਾ ਥਾਣੇ ਵਿੱਚ ਪਹੁੰਚਦੀ ਹੈ, ਥਾਣੇ ਦੇ ਅੰਦਰ ਇੱਕ ਪੁਲਿਸ ਵਾਲਾ ਜੋ SP madam ਨੂੰ ਚੰਗੀ ਤਰ੍ਹਾਂ ਜਾਣਦਾ ਪਛਾਣਦਾ ਸੀ, ਕਿਉਂਕਿ ਕੁਝ ਦਿਨ ਪਹਿਲਾਂ ਹੀ SP ਸਾਹਿਬਾ ਇੱਥੇ ਉਹਨਾਂ ਦੀ ਡਿਊਟੀ ਸੀ। SP ਸਾਹਿਬਾ ਆਪਣੀ ਇਮਾਨਦਾਰੀ ਲਈ ਉੱਥੇ ਪੂਰੀ ਤਰ੍ਹਾਂ ਨਾਲ ਚਰਚਿਤ ਸੀ। ਜਿਵੇਂ ਉਹ ਸ਼ੁਰੂ ਵਿੱਚ ਗਿਆ ਤਾਂ ਉਸ ਟਾਈਮ ਉਸ ਨੂੰ ਨਹੀਂ ਪਤਾ ਸੀ, ਪਰ ਹੌਲੀ ਹੌਲੀ ਉਹ SP ਸਾਹਿਬਾ ਨੂੰ ਚੰਗੀ ਤਰ੍ਹਾਂ ਜਾਣ ਪਛਾਣ ਲੱਗਿਆ ਸੀ। ਜਿਵੇਂ ਉਹ SP ਸਾਹਿਬਾ ਨੂੰ ਥਾਣੇ ਦੇ ਅੰਦਰ ਆਉਂਦਾ ਵੇਖਦਾ ਹੈ, ਪੁਲਿਸ ਵਾਲੇ ਉਹਨਾਂ ਨੂੰ ਫੜ ਕੇ ਲੈ ਕੇ ਆ ਰਹੇ ਨੇ, ਉਹ ਇੱਕਦਮ ਤੋਂ ਬਹੁਤ ਹੈਰਾਨ ਹੋ ਜਾਂਦਾ ਹੈ। ਉਹ ਆ ਕੇ ਥਾਣੇਦਾਰ ਨੂੰ ਸਮਝਾਉਣ ਲੱਗਦਾ ਹੈ, ਕਹਿੰਦਾ, ਸਾਹਿਬ ਤੁਸੀਂ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ, ਇਸ ਗਲਤੀ ਲਈ ਤੁਹਾਨੂੰ ਬਹੁਤ ਕੁਝ ਪਛਤਾਉਣਾ ਪਵੇਗਾ।
ਪਰ ਉਦੋਂ ਹੀ ਜੋ SP ਸਾਹਿਬਾ ਹੁੰਦੀ ਹੈ, ਉਹ ਪੁਲਿਸ ਵਾਲੇ ਨੂੰ ਦੇਖ ਕੇ ਸਮਝ ਜਾਂਦੀ ਹੈ ਕਿ ਉਹ ਉਸ ਨੂੰ ਜਾਣ ਚੁੱਕਾ ਹੈ। ਉਹ ਇੱਕਦਮ ਤੋਂ ਉਸ ਨੂੰ ਚੁੱਪ ਰਹਿਣ ਦਾ ਅੱਖਾਂ ਹੀ ਅੱਖਾਂ ਵਿੱਚ ਇਸ਼ਾਰਾ ਕਰਦੀ ਹੈ। ਪੁਲਿਸ ਵਾਲਾ ਸਮਝ ਜਾਂਦਾ ਹੈ। ਇੰਨੀ ਦੇਰ ਵਿੱਚ ਥਾਣੇਦਾਰ ਕਹਿਣ ਲੱਗਦਾ ਹੈ, ਗਲਤ ਕੀ ਕੀਤਾ ਹੈ? ਇਹ ਸਾਨੂੰ ਚੁਣੌਤੀ ਦੇ ਰਹੀ ਸੀ, ਕਾਨੂੰਨ ਨੂੰ ਸਾਡੇ ਤੋਂ ਚੰਗੀ ਤਰ੍ਹਾਂ ਜਾਣਦੀ ਹੈ, ਇਸੇ ਵਜ੍ਹਾ ਨਾਲ ਇਸ ਨੂੰ ਚੱਕ ਕੇ ਲਿਆਏ ਹਾਂ। ਇੱਕ ਰਾਤ ਹਵਾਲਾਤ ਦੀ ਹਵਾ ਖਾਵੇਗੀ ਤਾਂ ਇਸ ਨੂੰ ਪਤਾ ਲੱਗ ਜਾਏਗਾ ਕਾਇਦਾ ਕਾਨੂੰਨ ਕੀ ਹੁੰਦਾ ਹੈ। ਇੱਦਾਂ ਕਹਿ ਕੇ SP madam ਨੂੰ ਉਹਨਾਂ ਨੇ ਅੰਦਰ ਬੰਦ ਕਰ ਦਿੱਤਾ। SP madam ਅੰਦਰੋਂ ਥਾਣੇਦਾਰ ਨੂੰ ਤਰ੍ਹਾਂ ਤਰ੍ਹਾਂ ਦੇ ਕਾਨੂੰਨੀ ਕੰਮ ਦੱਸਦੇ ਹੋਏ ਕਹਿਣ ਲੱਗਦੀ ਹੈ, ਤੁਸੀਂ ਇਹ ਗਲਤ ਕੀਤਾ ਹੈ, ਰਾਤ ਦੇ ਟਾਈਮ ਤੁਸੀਂ ਮੈਨੂੰ ਇੱਥੇ ਨਹੀਂ ਰੱਖ ਸਕਦੇ, ਫਿਰ ਮੈਂ ਇੱਕ ਰਾਤ ਹਵਾਲਾਤ ਦੀ ਹਵਾ ਕਿਵੇਂ ਖਾ ਸਕਦੀ ਹਾਂ? ਇਹ ਸਭ ਸੁਣ ਕੇ ਥਾਣੇਦਾਰ ਦਾ ਗੁੱਸਾ ਹੋਰ ਵੱਧ ਜਾਂਦਾ ਹੈ। ਚੁੱਪ ਹੋ ਜਾ, ਨਹੀਂ ਤਾਂ ਮੈਂ ਕੁਝ ਮਹਿਲਾ ਕਾਂਸਟੇਬਲਾਂ ਨੂੰ ਭੇਜ ਕੇ ਤੇਰੀ ਚੰਗੀ ਤਰ੍ਹਾਂ ਨਾਲ ਕੁੱਟ ਪਰੇਡ ਕਰਾਵਾਂਗਾ। SP ਸਾਹਿਬਾ ਇਸ ਤੋਂ ਅੱਗੇ ਵੱਧ ਕੇ ਉਸ ਨੂੰ ਜਵਾਬ ਦਿੰਦੀ ਹੈ, ਐਦਾਂ ਭਲਾ ਕਿਵੇਂ ਤੁਸੀਂ ਕਰ ਸਕਦੇ ਹੋ? ਜੇ ਹਿੰਮਤ ਹੈ ਤਾਂ ਕਰਕੇ ਦਿਖਾਓ। ਹੁਣ ਥਾਣੇਦਾਰ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਚੁੱਕਿਆ ਸੀ। ਇਸੇ ਟਾਈਮ ਇੱਕ ਪੁਲਿਸ ਵਾਲਾ ਜੋ SP ਸਾਹਿਬਾ ਨੂੰ ਪਛਾਣਦਾ ਸੀ, ਇਹ ਸਭ ਦੇਖ ਰਿਹਾ ਸੀ। ਥਾਣੇਦਾਰ ਗੁੱਸੇ ਵਿੱਚ ਆ ਕੇ ਮਹਿਲਾ ਕਾਂਸਟੇਬਲ ਨੂੰ ਆਦੇਸ਼ ਦਿੰਦਾ ਹੈ, ਇਸ ਨੂੰ ਚੰਗੀ ਤਰ੍ਹਾਂ ਨਾਲ ਸਬਕ ਸਿਖਾ ਦਿਓ। ਜਿਵੇਂ ਮਹਿਲਾ ਕਾਂਸਟੇਬਲ ਜੇਲ੍ਹ ਦੇ ਅੰਦਰ ਜਾਣ ਲੱਗਦੀ ਹੈ, SP ਸਾਹਿਬਾ ਉਹਨਾਂ ਨੂੰ ਰੋਕ ਦਿੰਦੀ ਹੈ ਤੇ ਕਹਿੰਦੀ ਹੈ, ਖਬਰਦਾਰ ਜੇ ਇੱਕ ਵੀ ਕਦਮ ਅੱਗੇ ਵਧਾਇਆ। ਇਸ ਤੋਂ ਬਾਅਦ ਉਹ ਆਪਣਾ ID card ਕੱਢ ਕੇ ਮਹਿਲਾ ਕਾਂਸਟੇਬਲ ਦੇ ਸਾਹਮਣੇ ਲਟਕਾ ਦਿੰਦੀ ਹੈ। ਜਿਵੇਂ ਮਹਿਲਾ ਕਾਂਸਟੇਬਲ ID card ਦੇਖਦੀ ਹੈ, ਉਹ ਪੂਰੀ ਤਰ੍ਹਾਂ ਹੈਰਾਨ ਹੋ ਜਾਂਦੀ ਹੈ, ਜ਼ੋਰਦਾਰ ਸਲੂਟ SP ਸਾਹਿਬਾ ਨੂੰ ਮਾਰਦੀ ਹੈ। ਇਹ ਸਭ ਦੇਖ ਕੇ ਥਾਣੇਦਾਰ ਪੂਰੀ ਤਰ੍ਹਾਂ ਉਲਝ ਜਾਂਦਾ ਹੈ। ਜਦੋਂ ਲੋਕਅਪ ਦਾ ਦਰਵਾਜ਼ਾ ਖੁੱਲ੍ਹਦਾ ਹੈ, SP ਸਾਹਿਬਾ, ਜਿਸ ਨੂੰ ਅਜੇ ਤੱਕ ਮੁਜਰਿਮ ਸਮਝਿਆ ਜਾ ਰਿਹਾ ਸੀ, ਉਹ ਲੋਕਅਪ ਤੋਂ ਬਾਹਰ ਆ ਜਾਂਦੀ ਹੈ। ਬਾਹਰ ਆਉਣ ਤੋਂ ਬਾਅਦ ਉਹ ਥਾਣੇਦਾਰ ਨੂੰ ਧਮਕਾਉਣਾ ਸ਼ੁਰੂ ਕਰ ਦਿੰਦੀ ਹੈ। ਥਾਣੇਦਾਰ ਨੂੰ ਜਦੋਂ ਇਹ ਵੇਖਦਾ ਹੈ ਮਹਿਲਾ ਕਾਂਸਟੇਬਲ ਨੇ ਉਸ ਨੂੰ ਸਲੂਟ ਕੀਤਾ ਹੈ, ਹੁਣ ਉਹ SP ਸਾਹਿਬਾ ਉਸ ਨੂੰ ਧਮਕਾ ਰਹੀ ਹੈ, ਤਾਂ ਉਸ ਨੂੰ ਸਮਝ ਵਿੱਚ ਆ ਜਾਂਦਾ ਹੈ ਕਿ ਹੋ ਸਕਦਾ ਹੈ ਇਹ ਇਸ ਜ਼ਿਲ੍ਹੇ ਦੀ ਨਵੀਂ SP ਸਾਹਿਬਾ ਹੋਵੇ, ਜਿਸ ਕਰਕੇ ਉਹ ਇੱਦਾਂ ਕਰ ਰਹੀ ਹੈ। ਤਾਂ ਉਹ ਜੋ ਪੁਲਿਸ ਵਾਲਾ ਸੀ, SP ਸਾਹਿਬਾ ਨੂੰ ਪਹਿਲਾਂ ਤੋਂ ਜਾਣਦਾ ਸੀ, ਉਹ ਸਭ ਨੂੰ SP ਸਾਹਿਬਾ ਬਾਰੇ ਦੱਸਦਾ ਹੈ ਤੇ ਕਹਿੰਦਾ ਹੈ ਉਹ ਕਿੰਨੀ ਇਮਾਨਦਾਰ ਤੇ ਕਰਤੱਵਯਨਿਸ਼ਠ ਅਧਿਕਾਰੀ ਹੈ। SP ਸਾਹਿਬਾ ਦੀ ਗੱਲ ਸੁਣ ਕੇ ਥਾਣੇ ਦੇ ਅੰਦਰ ਜਿੰਨੇ ਵੀ ਪੁਲਿਸ ਵਾਲੇ ਸੀ, SP ਸਾਹਿਬਾ ਨੂੰ ਅਜੇ ਤੱਕ ਨਹੀਂ ਪਛਾਣ ਰਹੇ ਸੀ, ਉਹ ਸਾਰੇ ਇੱਕਦਮ ਉਹਨਾਂ ਨੂੰ ਸਲੂਟ ਮਾਰਦੇ ਹਨ। ਥਾਣੇਦਾਰ ਜੋ ਅਜੇ ਤੱਕ ਸਭ ਕੁਝ ਦੇਖ ਰਿਹਾ ਸੀ, ਉਹਦੀ ਹੁਣ ਸਾਰੀ ਆਕੜ ਗਾਇਬ ਹੋ ਚੁੱਕੀ ਸੀ। ਉਹ ਪਰੇਸ਼ਾਨ ਹੋ ਕੇ SP ਸਾਹਿਬਾ ਦੇ ਪੈਰੀਂ ਫੜ ਕੇ ਮਾਫੀ ਮੰਗਣ ਲੱਗਦਾ ਹੈ। ਉਹ ਕਹਿੰਦਾ, ਮੈਡਮ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਅੱਗੇ ਤੋਂ ਇੱਦਾਂ ਕੁਝ ਨਹੀਂ ਹੋਵੇਗਾ। ਪਰ SP ਸਾਹਿਬਾ ਉਸ ਨੂੰ ਚੱਕਦੀ ਹੈ ਤੇ ਕਹਿੰਦੀ ਹੈ, ਨਹੀਂ, ਤੁਸੀਂ ਗਲਤੀ ਨਹੀਂ ਕੀਤੀ, ਤੁਸੀਂ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕੀਤਾ ਹੈ। ਮੈਂ ਵੇਖਿਆ ਸੀ ਜਦੋਂ ਉਸ ਦੁਕਾਨਦਾਰ ਨੇ ਤੁਹਾਡੀ ਜੇਬ ਵਿੱਚ ਪੈਸੇ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਤੁਸੀਂ ਇਮਾਨਦਾਰੀ ਨਾਲ ਕੰਮ ਕੀਤਾ, ਇਸ ਲਈ ਤੁਹਾਨੂੰ ਮਾਫੀ ਮੰਗਣ ਦੀ ਲੋੜ ਨਹੀਂ ਹੈ। ਤੁਸੀਂ ਬਹੁਤ ਹੀ ਇਮਾਨਦਾਰ ਹੋ, ਪਰ ਤੁਹਾਡੀ ਇਮਾਨਦਾਰੀ ਰਿਸ਼ਵਤਖੋਰੀ ਦੇ ਪ੍ਰਤੀ ਹੈ, ਪਰ ਤੁਹਾਡੀ ਇਮਾਨਦਾਰੀ ਰਿਸ਼ਵਤਖੋਰੀ ਦੇ ਪ੍ਰਤੀ ਹੈ, ਨਾ ਕਿ ਸਰਕਾਰ ਦੇ ਪ੍ਰਤੀ। ਤੁਸੀਂ ਉਸ ਦੁਕਾਨਦਾਰ ਕੋਲ ਪੈਸੇ ਲਏ ਹੈ, ਇਹ ਮੈਂ ਆਪਦੇ ਅੱਖਾਂ ਨਾਲ ਵੇਖਿਆ ਸੀ। ਇਹ ਸੁਣ ਕੇ ਉਹ ਪੁਲਿਸ ਵਾਲਾ ਹੋਰ ਵੀ ਜ਼ਿਆਦਾ ਸ਼ਰਮਿੰਦਾ ਹੋ ਜਾਂਦਾ ਹੈ, ਮਾਫੀ ਮੰਗਣ ਲੱਗਦਾ ਹੈ। SP ਸਾਹਿਬਾ ਕਹਿੰਦੀ ਹੈ, ਇਹ ਕੋਈ ਗਲਤੀ ਨਹੀਂ ਸੀ, ਤੁਸੀਂ ਗੁਨਾਹ ਕੀਤਾ ਹੈ, ਇਸ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ। ਫਿਰ SP ਸਾਹਿਬਾ ਫੋਨ ਮਿਲਾਉਂਦੀ ਹੈ, ਉੱਚ ਅਧਿਕਾਰੀਆਂ ਨੂੰ ਬੁਲਾਉਂਦੀ ਹੈ। ਉਹਨਾਂ ਨੂੰ ਬੁਲਾਉਣ ਤੋਂ ਬਾਅਦ ਉਹ ਥਾਣੇਦਾਰ ਦੀ ਸਾਰੀ ਕਰਤੂਤ ਦੱਸਦੀ ਹੈ ਤੇ ਕਹਿੰਦੀ ਹੈ, ਤੁਰੰਤ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪਰ ਤਾਂ ਹੀ ਉੱਚ ਅਧਿਕਾਰੀ ਕਹਿੰਦੇ ਹਨ, ਮੈਡਮ, ਇਹਨਾਂ ਨੂੰ ਛੱਡਿਓ ਨਾ। ਉੱਚ ਅਧਿਕਾਰੀ ਦੀ ਗੱਲ ਸੁਣ ਕੇ SP ਸਾਹਿਬਾ ਥੋੜ੍ਹੀ ਦੇਰ ਲਈ ਸੋਚ ਵਿਚਾਰ ਕਰਦੀ ਹੈ। ਫਿਰ ਅਚਾਨਕ ਉਹਨਾਂ ਨੂੰ ਯਾਦ ਆਉਂਦਾ ਹੈ ਉਸ ਦੁਕਾਨ ਵਿੱਚ CCTV ਕੈਮਰੇ ਦਾ ਜ਼ਿਕਰ, ਜੋ ਦੁਕਾਨਦਾਰ ਨੇ SP ਸਾਹਿਬਾ ਨੂੰ ਧਮਕੀ ਦਿੰਦੇ ਹੋਏ ਕਿਹਾ ਸੀ। ਉਸਨੇ ਕਿਹਾ ਸੀ, ਇਸ ਦੁਕਾਨ ਵਿੱਚ CCTV ਕੈਮਰੇ ਲੱਗੇ ਹਨ, ਤੁਹਾਡੀਆਂ ਹਰਕਤਾਂ ਪੁਲਿਸ ਵਾਲਿਆਂ ਨੂੰ ਮਿਲ ਜਾਣਗੀਆਂ। SP ਸਾਹਿਬਾ ਨੂੰ ਇਹ ਮੌਕਾ ਮਿਲ ਜਾਂਦਾ ਹੈ। ਉਹ ਤੁਰੰਤ ਉਸ ਪੁਲਿਸ ਵਾਲੇ ਦੇ ਨਾਲ ਦੁਕਾਨ 'ਤੇ ਜਾਂਦੀ ਹੈ। ਉੱਥੇ ਉਹ ਦੁਕਾਨ ਦੇ ਮਾਲਕ ਤੋਂ CCTV footage ਦੀ ਮੰਗ ਕਰਦੀ ਹੈ। ਸਭ ਤੋਂ ਪਹਿਲਾਂ SP ਸਾਹਿਬਾ ਆਪਣਾ ID card ਦਿਖਾਉਂਦੀ ਹੈ ਤੇ ਆਪਣਾ ਪਰਿਚੈ ਦੁਕਾਨਦਾਰ ਨੂੰ ਦਿੰਦੀ ਹੈ। ਜਿਵੇਂ ਦੁਕਾਨਦਾਰ ਇਹ ਸੁਣਦਾ ਹੈ, ਉਹ ਥਰ-ਥਰ ਕੰਬਣ ਲੱਗਦਾ ਹੈ, ਹੱਥ ਜੋੜ ਕੇ ਮਾਫੀ ਮੰਗਣ ਲੱਗਦਾ ਹੈ। ਦੁਕਾਨਦਾਰ ਹੱਥ ਜੋੜ ਕੇ ਕਹਿੰਦਾ ਹੈ, ਮੈਡਮ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤਾਂ ਕੁਝ ਹੋਰ ਹੀ ਸਮਝ ਰਿਹਾ ਸੀ। ਅਜੇ ਤੱਕ ਕੁਝ ਲੋਕ ਉੱਥੇ ਬੈਠੇ ਹੋਏ ਸੀ ਜਿਨ੍ਹਾਂ ਨੇ ਇਹ ਸਭ ਹੁੰਦੇ ਹੋਏ ਵੇਖਿਆ ਸੀ। ਉਹ ਇਹ ਸਭ ਦੇਖ ਕੇ ਬਹੁਤ ਹੈਰਾਨ ਹੋ ਜਾਂਦੇ ਨੇ। ਜਿਸ ਪੁਲਿਸ ਵਾਲੇ ਨੇ ਅੱਜ ਗਲਤ ਕੀਤਾ ਹੈ ਅਤੇ ਪੁਲਿਸ ਤੋਂ ਫੜਵਾਇਆ, ਉਹ ਪੁਲਿਸ ਦੀ ਬਹੁਤ ਵੱਡੀ ਅਧਿਕਾਰੀ ਹੈ। ਇਸ ਤੋਂ ਬਾਅਦ ਉਹ ਲੋਕ ਇਸ ਗੱਲ ਨੂੰ ਚਾਰੇ ਪਾਸੇ ਫੈਲਾ ਦਿੰਦੇ ਹਨ। ਮਹਿਲਾ SP ਉਸ ਦੁਕਾਨ ਤੋਂ CCTV ਦੀ ਰਿਕਾਰਡਿੰਗ ਲੈਣ ਲਈ ਕਹਿਣ ਲੱਗਦੀ ਹੈ। ਦੁਕਾਨਦਾਰ ਉਹਨਾਂ ਨੂੰ CCTV ਦੀ ਰਿਕਾਰਡਿੰਗ ਦੇ ਦਿੰਦਾ ਹੈ। ਇਸ ਤੋਂ ਬਾਅਦ ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗਦਾ ਹੈ, ਕਹਿੰਦਾ ਹੈ, ਮੈਡਮ, ਮੈਨੂੰ ਮਾਫ ਕਰ ਦੇਣਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅੱਗੇ ਤੋਂ ਇੱਦਾਂ ਕੁਝ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਉਸ ਪਰਚੇ 'ਤੇ ਜੋ ਲਿਖਿਆ ਹੋਇਆ ਸੀ, ਵਿਕਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ। ਉਹ ਦੁਕਾਨਦਾਰ ਤੁਰੰਤ ਉਸ ਪਰਚੇ ਨੂੰ ਪਾੜ ਦਿੰਦਾ ਹੈ। SP ਸਾਹਿਬਾ ਦੇ ਪੈਰਾਂ ਨੂੰ ਫੜਨ ਲੱਗਦਾ ਹੈ, ਪਰ ਤਾਂ SP ਸਾਹਿਬਾ ਉਹਨਾਂ ਨੂੰ ਖੜ੍ਹਾ ਕਰਦੀ ਹੈ ਅਤੇ ਸਾਰੇ ਲੋਕਾਂ ਦੇ ਸਾਹਮਣੇ ਕਹਿੰਦੀ ਹੈ, ਦੇਖੋ ਅੰਕਲ, ਤੁਹਾਡੀ ਉਮਰ ਬਹੁਤ ਜ਼ਿਆਦਾ ਹੈ, ਤੁਸੀਂ ਮੇਰੇ ਪੈਰ ਫੜਦੇ ਹੋਏ ਚੰਗੇ ਨਹੀਂ ਲੱਗ ਰਹੇ। ਤੁਸੀਂ ਜੋ ਗਲਤੀ ਕੀਤੀ ਹੈ, ਇੱਦਾਂ ਦੀ ਗਲਤੀ ਹੁਣ ਕਿਸੇ ਦੇ ਨਾਲ ਨਹੀਂ ਕਰਨੀ, ਕਿਉਂਕਿ ਇੱਥੇ ਜੋ ਵੀ ਤੁਹਾਡੇ ਕੋਲ ਆਉਂਦਾ ਹੈ ਉਹ ਗ੍ਰਾਹਕ ਹੁੰਦਾ ਹੈ, ਗ੍ਰਾਹਕ ਰੱਬ ਦਾ ਰੂਪ ਹੁੰਦਾ ਹੈ। ਅੱਜ ਤੋਂ ਬਾਅਦ ਉਹਨਾਂ ਨਾਲ ਕਦੇ ਵੀ ਇੱਦਾਂ ਦਾ ਵਿਵਹਾਰ ਨਾ ਕਰਨਾ। ਤੁਹਾਡੀ ਦੁਕਾਨ ਦੀ ਜੇ ਕੋਈ ਸ਼ਿਕਾਇਤ ਮੈਂ ਸੁਣ ਲਈ ਤਾਂ ਫਿਰ ਮੈਂ ਤੁਹਾਡੇ 'ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੀ, ਤੁਹਾਨੂੰ ਕੋਈ ਨਹੀਂ ਬਚਾ ਸਕੇਗਾ। ਇੱਦਾਂ ਕਹਿ ਕੇ SP ਸਾਹਿਬਾ ਉਹਨਾਂ ਨੂੰ ਚੇਤਾਵਨੀ ਦਿੰਦੀ ਹੈ। ਚੇਤਾਵਨੀ ਦੇਣ ਤੋਂ ਬਾਅਦ ਉਹ ਸਬੂਤ ਨੂੰ ਲੈ ਕੇ ਦੁਬਾਰਾ ਥਾਣੇ ਚਲੀ ਜਾਂਦੀ ਹੈ। ਥਾਣੇ ਜਾਣ ਤੋਂ ਬਾਅਦ SP ਸਾਹਿਬਾ ਉਸ ਸਬੂਤ ਨੂੰ ਵੱਡੇ ਅਧਿਕਾਰੀਆਂ ਦੇ ਸਾਹਮਣੇ ਪੇਸ਼ ਕਰਦੀ ਹੈ। ਕਹਿੰਦੀ ਹੈ, ਇਹਨਾਂ 'ਤੇ ਚੰਗੀ ਤੋਂ ਚੰਗੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਹ ਜ਼ਿੰਦਗੀ ਵਿੱਚ ਕਦੇ ਇਸ ਤਰ੍ਹਾਂ ਦੇ ਕੰਮ ਨਾ ਕਰ ਸਕਣ। ਇਸ ਤੋਂ ਬਾਅਦ ਉਹ ਪੁਲਿਸ ਵਾਲੇ ਨੂੰ ਪਹਿਲਾਂ ਤਾਂ ਸਸਪੈਂਡ ਕਰ ਦਿੱਤਾ ਜਾਂਦਾ ਹੈ। ਕੇਸ ਚੱਲਣ ਤੋਂ ਬਾਅਦ ਉਸ ਨੂੰ 3 ਸਾਲ ਦੀ ਜੇਲ੍ਹ ਵੀ ਹੁੰਦੀ ਹੈ। SP ਸਾਹਿਬਾ ਉਸ ਦੁਕਾਨਦਾਰ ਤੋਂ ਮਾਫੀ ਦੇ ਸਮੇਂ ਜੋ ਪੈਸੇ ਵਾਪਸ ਮਿਲੇ ਸੀ, ਉਹਨਾਂ ਹੀ ਪੈਸਿਆਂ ਨਾਲ ਕਿਸੇ ਹੋਰ ਦੁਕਾਨ ਤੋਂ ਕੱਪੜੇ ਖਰੀਦਦੀ ਹੈ। ਕੱਪੜੇ ਖਰੀਦਣ ਤੋਂ ਬਾਅਦ ਉਹ ਆਪਣੇ ਭਰਾ ਦੇ ਵਿਆਹ ਲਈ ਨਿਕਲ ਜਾਂਦੀ ਹੈ, ਪਰ ਜਾਂਦੇ ਜਾਂਦੇ ਉਸ ਨੂੰ ਕਾਫੀ ਦੇਰ ਹੋ ਜਾਂਦੀ ਹੈ। ਜਦੋਂ ਉਸ ਦਾ ਭਰਾ ਉਨੀ ਦੇਰ ਦਾ ਕਾਰਨ ਪੁੱਛਦਾ ਹੈ ਤਾਂ ਪੂਰੀ ਕਹਾਣੀ ਆਪਣੇ ਭਰਾ ਨੂੰ ਦੱਸਦੀ ਹੈ। ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਉਹਦਾ ਭਰਾ ਕਹਿੰਦਾ ਹੈ, ਭੈਣ, ਇਹ ਤਾਂ ਰੋਜ਼-ਰੋਜ਼ ਦਾ ਹੁੰਦਾ ਹੈ, ਇੱਥੇ ਪੁਲਿਸ ਵਾਲੇ ਐਵੇਂ ਹੀ ਕਰਦੇ ਹਨ। ਤਾਂ ਉਹਨਾਂ ਦੀ ਭੈਣ ਰਜਨੀ ਕਹਿੰਦੀ ਹੈ, ਭਰਾ, ਮੈਂ ਸਭ ਨੂੰ ਨਹੀਂ ਸੁਧਾਰ ਸਕਦੀ, ਪਰ ਜਿੱਥੇ ਮੈਂ ਡਿਊਟੀ ਕਰਦੀ ਹਾਂ ਉੱਥੇ ਇਸ ਚੀਜ਼ ਦੀ ਕੋਸ਼ਿਸ਼ ਤਾਂ ਕਰ ਸਕਦੀ ਹਾਂ।
ਹੋ ਸਕਦਾ ਮੇਰੀ ਕੋਸ਼ਿਸ਼ ਕੁਝ ਹੱਦ ਤੱਕ ਕਾਮਯਾਬ ਹੋ ਜਾਵੇ, ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਮੈਂ ਪੋਸਟਿੰਗ ਕਰਾਂ, ਉੱਥੇ ਲੋਕ ਇਮਾਨਦਾਰੀ ਨਾਲ ਜੀਣਾ ਸਿੱਖ ਲੈਣ। ਇਸ ਤੋਂ ਬਾਅਦ SP ਸਾਹਿਬਾ ਆਪਣੇ ਭਰਾ ਦੇ ਵਿਆਹ ਵਿੱਚ ਸ਼ਾਮਿਲ ਹੁੰਦੀ ਹੈ। ਵਿਆਹ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਦੁਬਾਰਾ ਆਪਣੀ ਡਿਊਟੀ ਜੁਆਇਨ ਕਰਦੀ ਹੈ। ਹੁਣ ਜਿੰਨੇ ਦਿਨਾਂ ਤੱਕ ਉਹਨਾਂ ਦੀ ਡਿਊਟੀ ਉਸ ਸ਼ਹਿਰ ਵਿੱਚ ਰਹੀ ਸੀ, ਉਸੇ ਸਮੇਂ ਤੱਕ ਉੱਥੇ ਕੋਈ ਪੁਲਿਸ ਵਾਲਾ ਰਿਸ਼ਵਤ ਲੈਣ ਤੋਂ ਪਹਿਲਾਂ 100 ਵਾਰ ਸੋਚਦਾ ਹੈ, ਕਿਉਂਕਿ ਇਹ ਕੇਸ ਸਾਰੇ ਲੋਕਾਂ ਦੇ ਸਾਹਮਣੇ ਆ ਚੁੱਕਿਆ ਸੀ। ਜੋ ਲੋਕ ਦੁਕਾਨ ਤੇ ਬੈਠੇ ਹੋਏ ਸੀ, ਉਹਨਾਂ ਨੇ ਇਸ ਗੱਲ ਨੂੰ ਚਾਰੇ ਪਾਸੇ ਫੈਲਾ ਦਿੱਤਾ ਸੀ। ਜਦੋਂ ਇਹ ਗੱਲ ਅਖਬਾਰ ਵਿੱਚ ਛਪੀ ਤਾਂ ਇਹ ਕੇਸ ਸੁਰਖੀਆਂ ਬਟੋਰ ਰਿਹਾ ਸੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ, ਜਿੱਥੇ ਇੱਕ ਮਹਿਲਾ SP ਦੁਕਾਨਦਾਰ ਤੋਂ ਕੱਪੜੇ ਖਰੀਦਣ ਜਾਂਦੀ ਹੈ, ਪਰ ਉੱਥੇ ਉਸ ਨੂੰ ਪੁਲਿਸ ਫੜ ਲੈਂਦੀ ਹੈ। ਸੱਚਾਈ ਅਤੇ ਇਮਾਨਦਾਰੀ ਰਾਹ ਤੇ ਚੱਲਣਾ ਹਮੇਸ਼ਾ ਸੌਖਾ ਨਹੀਂ ਹੁੰਦਾ, ਪਰ ਇਹ ਰਾਹ ਸਾਨੂੰ ਸਹੀ ਮੰਜ਼ਿਲ ਤੱਕ ਪਹੁੰਚਾਉਂਦੀ ਹੈ। ਅੱਜ ਦੀ ਕਹਾਣੀ ਇੱਕ ਇੱਦਾਂ ਦੀ ਮਹਿਲਾ SP ਦੀ ਹੈ, ਜਿਸ ਨੇ ਨਾ ਸਿਰਫ ਆਪਣੇ ਕਰਤੱਵ ਨੂੰ ਨਿਭਾਉਂਦੇ ਹੋਏ ਨਿਆਂ ਕੀਤਾ, ਸਗੋਂ ਸਮਾਜ ਨੂੰ ਇੱਕ ਚੰਗਾ ਸੰਦੇਸ਼ ਵੀ ਦਿੱਤਾ। ਇਮਾਨਦਾਰੀ, ਕਰਤੱਵ ਨਿਸ਼ਠਾ ਤੇ ਸੱਚਾਈ ਦੇ ਬਲ ਤੇ ਉਹਨਾਂ ਨੇ ਦਿਖਾਇਆ, ਜੇਕਰ ਅਸੀਂ ਆਪਣੇ ਕੰਮਾਂ ਵਿੱਚ ਅਡਿੱਗ ਰਹੀਏ, ਸਮਾਜ ਵਿੱਚ ਬਦਲਾਵ ਸੰਭਵ ਹੈ। ਦੋਸਤੋ, ਇਹ ਕਹਾਣੀ ਬਾਰੇ ਮੇਰੀ ਰਾਏ ਆ ਹੈ, ਇਹ ਸਾਨੂੰ ਇਹ ਸਿਖਾਉਂਦੀ ਹੈ, ਇਮਾਨਦਾਰੀ ਤੇ ਕਰਤੱਵ ਦੇ ਪ੍ਰਤੀ ਨਿਸ਼ਠਾ ਕਿੰਨੀ ਮਹੱਤਵਪੂਰਨ ਹੁੰਦੀ ਹੈ। SP ਸਾਹਿਬ ਤਰ੍ਹਾਂ ਅਸੀਂ ਸਾਰੇ ਆਪਣੇ ਕੰਮ ਵਿੱਚ ਇਮਾਨਦਾਰ ਰਹੀਏ, ਨਾ ਕੇਵਲ ਦੂਜਿਆਂ ਬਲਕਿ ਖੁਦ ਤੇ ਵੀ ਨਿਆਂ ਕਰੀਏ, ਸਮਾਜ ਵਿੱਚ ਬਦਲਾਵ ਲਿਆਇਆ ਜਾ ਸਕਦਾ ਹੈ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।